ਮਾਨ ਸਰਕਾਰ ਮੁਰਦਾਬਾਦ! ਮਾਨ ਸਰਕਾਰ ਮੁਰਦਾਬਾਦ! ਮਾਨ ਸਰਕਾਰ! ਪੰਜਾਬ ਦੀ ਪੁਲਿਸ ਹਾਏ ਹਾਏ! ਪੰਜਾਬ ਦੀ ਪੁਲਿਸ ਹਾਏ ਹਾਏ! ਡੇਰੇ ਦੀ ਪੁਲਿਸ, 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 ਡੇਰੇ ਦੀ ਪੁਲਿਸ! ਗੁਰਦਾਸਪੁਰ ਦਾ ਡੀਸੀ, ਗੁਰਦਾਸਪੁਰ ਦਾ ਡੀਸੀ, ਗੁਰਦਾਸਪੁਰ ਦਾ ਡੀਸੀ, ਗੁਰਦਾਸਪੁਰ ਪੁਲਿਸ, ਡੇਰੇ ਦੀ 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 ਪੁਲਿਸ! Punjab police, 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 Punjab police ਦੇ ਸਿਰ ਚੜ੍ਹ ਕੇ ਭਾਜੀ ਮਰ ਜਾਣਾ। ਇਨਸਾਫ 6.5 ਸਾਲ ਹੋ ਗਏ ਆ, 6.5 ਸਾਲ ਹੋ ਗਿਆ, ਕੋਈ ਇਨਸਾਫ ਨਹੀਂ ਮਿਲ ਰਿਹਾ। ਧੱਕਾ ਹੋਇਆ ਮੇਰੇ ਨਾਲ ਜੀ, 6.5 ਸਾਲ ਹੋ ਗਿਆ। ਮੈਂ ਮਰ ਜਾਣਾ ਦੁਖੀ ਹੋ ਕੇ। ਨਹੀਂ ਜੀ ਨਹੀਂ, ਮੈਂ ਮਰ ਜਾਣਾ, ਅੱਗ ਲਾ ਕੇ ਮਰ ਜਾਣੀ ਅੱਜ ਇਨਸਾਫ ਨਾ ਮਿਲਿਆ ਡੇਰੇ ਤੇ ਅੱਗ ਲਾ ਕੇ ਮਰ ਜਾਣੀ। Punjab police, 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 Punjab ਸਰਕਾਰ, ਡੇਰੇ ਦੀ ਪੁਲਿਸ, ਡੇਰੇ ਦੀ ਪੁਲਿਸ, ਡੇਰੇ ਦੀ ਪੁਲਿਸ, ਡੇਰੇ ਦੀ।
ਅਰੇ ਇਹ ਤਾਂ ਜੋ ਵੀ ਆ। ਪ੍ਰੈਸ ਨੋਟ ਲਿਖਿਆ ਨੇ। ਹੋ ਯਾਰ, ਤੂੰ ਨਾ ਨਾ
ਬਾਅਦ ਚ ਕਰ ਲਓ।
ਉਹਦੇ ਪਿੱਛੇ ਬਣਿਆ ਜਾ।
ਜ਼ਮੀਨ ਦਾ ਕੇਸ ਚੱਲਦਾ ਜੀ। ਸੁਪਰੀਮ ਕੋਰਟ ਦਾ ਆਰਡਰ ਸੀ, ਸੱਤ ਰਜਿਸਟਰੀਆਂ, ਸਟੂਡੀਅਮ ਦੀ ਜ਼ਮੀਨ ਸੀ, ਸਟੂਡੀਅਮ ਦਾ ਸੁਪਰੀਮ ਕੋਰਟ ਦਾ ਆਰਡਰ ਸੀ, ਸੱਤ ਰਜਿਸਟਰੀਆਂ ਬੰਦ ਕਰਤੀਆਂ ਸਰਕਾਰ ਨੇ। ਇਹਨਾਂ ਮਹਿਕਮੇ ਨੇ ਮਿਲ ਕੇ ਕਵਲਜੀਤ ਨੂੰ 12 ਰਜਿਸਟਰੀ ਕਰ ਦਿੱਤੀ ਹੈ। ਪੰਨੂ ਤਹਿਸੀਲਦਾਰ ਆ, ਅਵਤਾਰ ਸਿੰਘ ਪਟਵਾਰੀ ਆ ਤੇ ਕਾਕਾ ਅਮਰੀਕ ਸਿੰਘ ਗਰਦੌਰ ਆ ਜੀ।
ਕਵਲਜੀਤ ਕੌਣ ਹੈ?
ਕਵਲਜੀਤ ਜੀ ਇਹ ਪਿੰਡ ਦਾ ਅਕਾਲੀਆਂ ਦਾ ਸਰਪੰਚ ਆ, ਉਹਨਾਂ ਦੇ ਪਰਚਾ ਦਰਜ ਕਰ ਦਿੱਤਾ ਇਹਨਾਂ ਨੇ ਤੇ ਸਰਕਾਰੀ ਬੰਦੇ, ਉਹਨਾਂ ਤੇ ਪਰਚਾ ਦਰਜ ਨਹੀਂ ਹੋਣ ਡਿਆ ਜੀ। ਪੰਨੂ ਤਹਿਸੀਲਦਾਰ ਆ, ਕਾਕਾ ਪਟਵਾਰੀ ਆ ਤੇ ਗਰਦੌਰ ਅਮਰੀਕ ਸਿੰਘ ਗਰਦੌਰ ਹੈ ਜੀ, ਉਹਨਾਂ ਦੇ ਮੁਕੱਦਮਾ ਦਰਜ ਨਹੀਂ ਪੁਲਿਸ ਕਰਨ ਡਈ ਜੀ। ਇਹਨਾਂ ਦੇ ਇਹ ਜੀ 6.5 ਸਾਲ ਹੋ ਗਏ ਧੱਕੇ ਖਾਂਦਿਆਂ ਜੀ, ਕੋਈ ਵੀ ਸੁਣਾਈ ਨਹੀਂ ਹੋਣ ਡਈ ਜੀ ਮੇਰੀ।
ਕਿੰਨਾ ਕਿੰਨਾ ਕੋਲ ਜਾ ਚੁੱਕੇ ਹੋ ਤੁਸੀਂ?
ਤੇ ਜੀ ਮੈਂ ਡੀਸੀ ਸਾਹਿਬ ਕੋਲ ਵੀ ਜਾ ਚੁੱਕਾ ਜੀ ਗੁਰਦਾਸਪੁਰ। ਡੀਸੀ ਸਾਹਿਬ ਨੇ ਵੀ ਇੱਕ ਤੇ ਮੁਕੱਦਮਾ ਦਰਜ ਕਰਤਾ, ਐਸਐਸਪੀ ਦੇ ਦਫ਼ਤਰ 'ਚ ਭੇਜ ਦਿੰਦੇ ਆ, ਬਟਾਲੇ ਭੇਜ ਦਿੰਦੇ ਆ, ਕਿਤੇ ਸਰਕਾਰੀ ਵਕੀਲ ਕੋਲ ਪੁਲਿਸ ਭੇਜ ਦਿੰਦੀ ਆ ਜੀ। ਗਧੀ ਗੇੜੇ ਪਾਇਆ ਜੀ, ਕਿਤੇ ਬਟਾਲੇ ਭੇਜਦੇ ਆ, ਕਿਤੇ ਕੋਰਟ 'ਚ ਭੇਜ ਦਿੰਦੇ ਆ ਤੇ ਕਿਤੇ ਜੀ ਡੇਰੇ ਧੱਕੇ ਮਰਵਾਈ ਜਾਂਦੇ ਆ ਮੇਰੇ ਕੋਲ ਜੀ।
ਪੁਲਿਸ ਪ੍ਰਸ਼ਾਸਨ ਨੂੰ ਮਿਲੇ ਹੋ?
ਮਿਲੇ ਆ ਜੀ, ਇੱਕ ਵਾਰੀ ਨਹੀਂ, ਬਹੁਤ ਵਾਰੀ ਮਿਲੇ ਆ ਜੀ। ਕਿਤੇ ਜੀ ਐਸਐਸਪੀ ਦੇ ਰੀਡਰ ਨੂੰ ਮਿਲੋ ਜਾ ਕੇ ਜੀ, ਬਟਾਲੇ ਚੱਲ ਜਾਓ ਜੀ, ਐਸਐਸਪੀ ਰੀਡਰ ਕੋਲ ਤੁਹਾਡੀ ਕੇਸ ਚੱਲ ਗਿਆ ਜੀ, ਕਿਤੇ ਚਿੱਠੀ ਵਾਪਸ ਆ ਗਈ ਹੈ ਜੀ। ਇਹਨਾਂ ਗਧੀ ਗੇੜੇ 'ਚ ਪਾਤਾ ਜੀ, 6.5 ਸਾਲ ਹੋ ਗਏ ਧੱਕੇ ਖਾਂਦਿਆਂ ਮੈਨੂੰ, ਮੇਰੀ ਕੋਈ ਸੁਣਾਈ ਨਹੀਂ ਹੋਣ ਡਈ।
ਹੁਣ ਕੀ ਮੰਗ ਹੈ ਪ੍ਰਸ਼ਾਸਨ?
ਮੰਗ ਆ ਜੀ, ਜਿਹੜੇ ਦੋਸ਼ੀ ਉਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ। ਜਦ ਤੱਕ ਮੁਕੱਦਮਾ ਦਰਜ ਨਹੀਂ ਹੋਇਆ ਤੇ ਮੇਰਾ ਇਹੋ ਮੁੱਦਾ, ਮੈਂ ਇੱਥੋਂ ਉੱਠਾਂਗਾ ਨਹੀਂ, ਤੇਲ ਪਾ ਕੇ ਅੱਗ ਲਾ ਕੇ ਮਰ ਜਾਵਾਂਗਾ ਜੀ।
ਜੀ, ਉਸ ਸੰਬੰਧ ਬਾਰੇ।
ਇਹਨਾਂ ਜੀ ਇੱਕ ਸਰਬਜੀਤ ਸਿੰਘ ਰਸੀਕੇ ਮੀਰਾਂ ਦਾ ਰਹਿਣ ਵਾਲਾ। ਇਸ ਦੀ ਕੁਝ ਸਮਾਂ ਪਹਿਲਾਂ ਕਿਸੇ ਬੰਦੇ ਨੇ ਮਾਲ ਵਿਭਾਗ ਦੇ ਅਧਿਕਾਰੀਆਂ ਨਾਲ ਰਲ ਕੇ ਤੇ ਇਹਦੀ ਜ਼ਮੀਨ ਜਿਹੜੀ ਆ ਉਹ ਆਪਣੇ ਨਾਂ ਤੇ ਕਰਾ ਲਈ ਸੀ, ਜਿਹਦੀ ਡੀਸੀ ਸਾਹਿਬ ਨੇ ਇੱਕ ਇਨਕੁਆਇਰੀ ਕਰਕੇ ਇੱਕ ਮੁਕੱਦਮਾ ਨੰਬਰ 92 ਦਰਜ ਕਰਾਤਾ ਸੀਗਾ। ਤੇ ਉਹ ਜਿਹੜਾ ਮੁਕੱਦਮਾ ਸੀ, ਡੀਸੀ ਸਾਹਿਬ ਦੀ ਇਨਕੁਆਇਰੀ ਮੁਤਾਬਕ ਜਿਹੜਾ ਵਾ ਲਾਭਪਾਤਰੀ ਸੀਗਾ ਕਵਲਜੀਤ ਸਿੰਘ, ਉਹਦੇ ਵਿਰੁੱਧ ਕਰ ਦਿੱਤਾ ਸੀ। ਉਸ ਉਪਰੰਤ ਇਹ ਹੁਣ ਦੁਬਾਰਾ ਇਹ ਕਹਿੰਦਾ ਵਾ ਵੀ ਮੇਰਾ ਮਾਲ ਵਿਭਾਗ ਦੇ ਉਹ ਕਰਮਚਾਰੀਆਂ ਦੇ ਵਿੱਚ ਰੋਲ ਆ, ਜਿਹਦੇ ਸਬੰਧ ਵਿੱਚ ਆਪਾਂ ਇੱਕ ਰਿਪੋਰਟ ਬਣਾ ਕੇ ਮਾਨਯੋਗ ਐਸਐਸਪੀ ਸਾਹਿਬ ਨੂੰ ਭੇਜੀ ਆ, ਜਿਹਦੀ ਸਾਡੇ ਕੋਲ ਲੀਗਲ ਓਪੀਨੀਅਨ ਲੈਣੀ ਜ਼ਰੂਰੀ ਆ। ਐਸਐਸਪੀ ਸਾਹਿਬ ਨੇ ਲੀਗਲ ਓਪੀਨੀਅਨ ਲਈ ਮਾਰਕ ਕਰ ਚੁੱਕੇ ਆ ਤੇ ਉਹ ਲੀਗਲ ਓਪੀਨੀਅਨ ਆਉਣ ਉਪਰੰਤ ਹੀ ਅਗਲੀ ਕਾਰਵਾਈ ਕੀਤੀ ਜਾ ਸਕਦੀ ਹੈ।